ਇੱਧਰ ਲੱਗ ਗਏ ਸਫਾਈ ਨੂੰ ਹੁਣ।
ਦੇਖਦਾ ਕੋਈ ਨਹੀਂ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵੇਰ ਦਾ ਟਾਈਮ ਆ, ਦੇਖੋ ਗਿਆ ਵੀਰਾ ਉਹ ਦੂਜਾ ਉਹ ਬਾਬਾ। ਇਹ ਚਕਾਉਣੇ ਹੁਣ ਸਾਰਾ ਕੁਝ।
ਆਹ ਚਕਾ ਦਿੰਦੇ ਆ, ਬਸ ਆਹੀ ਹੈ ਕੱਲਾ।
ਹੁਣ ਤੇਲ ਮਾਰ ਲੈਣੇ।
ਪੈਪ ਫੇਰ ਦੇਖਾਂਗੇ ਆਪਾਂ, ਕੋਈ ਨਾ। ਮੈਂ
ਨਾ ਨਾ, ਕੋਈ ਗੱਲ ਨਹੀਂ, ਜਦੋਂ ਕਹੋਗੇ ਫੇਰ।
ਹਾਂ, ਲੈ ਜਾਂਦੇ।
ਆਪਣੇ ਨਹੀਂ ਕਰੀ।
ਹੋਰ ਫਿਰ ਆ ਤੂੜੀ ਜੀ ਕੱਢ ਕੇ ਤੇ ਮਿੱਟੀ ਮੁੱਟੀ ਪਾਉਣੀ ਆ।
ਨਹੀਂ ਨਹੀਂ, ਕੋਈ ਗੱਲ ਨਹੀਂ।
ਮੰਜਾਈ ਦੀ ਲੋੜ ਹੈ।
ਕੀ ਹੈ ਇਹ?
ਗੁੱਲ ਦਾ ਪਿਆ ਸਾਰਾ ਹੀ।
ਚੱਲ ਲੈ ਜਾ ਵੀਰੇ, ਲੈ ਜਾ, ਲੈ ਜਾ।
ਹਾਂ ਹਾਂ।
ਦੇ ਦਿੰਦੇ ਜੀ।
ਲੈ ਜਾ।
ਇਹ ਵੀ ਦੱਸੋ, ਆਹ ਬਾਹਰ ਤੁਹਾਡੀ।
ਇਹ ਤਾਂ ਰਹਿਣ ਦੋ, ਇਹ ਤਾਂ ਭਾਂਡਿਆਂ ਨੂੰ ਦੇਵਾਂਗੇ।
ਭਾਂਡੇ ਦਾ ਅਸੀਂ ਉਹੀ ਰੇਟ ਅਸੀਂ ਲਾਵਾਂਗੇ ਆਂਟੀ, ਗਲਤ ਨਹੀਂ ਰੇਟ ਲਾਵਾਂਗੇ ਤਾਂ ਅਸੀਂ।
ਕੀ ਰੇਟ ਲਾਇਆ?
ਹਾਂ, 120 ਰੁਪਏ ਕਿਲੋ। ਆਪਾਂ ਰੇਟ ਆਪਾਂ ਵੀ ਨਹੀਂ ਗਲਤ, ਮੈਂ ਤੈਨੂੰ ਕਹਿੰਦਾ ਮੈਂ 100 ਰੁਪਏ ਦਿੰਦੇ ਆ।
ਦੇ ਦਈਏ।
ਆਪਾਂ ਉਹ ਕੰਮ ਨਹੀਂ ਆਂਟੀ ਮੇਰੇ।
ਚਕਾਇਆ ਕਬਾੜ। ਆ ਤਾਂ ਨਵਾਂ ਹੀ ਆ ਜਮਾ, ਇਹ ਤਾਂ ਐ ਵੀ ਕਿਤੇ ਲੱਗ ਜਾਂਦਾ। ਚੱਲ।
ਰੱਖਣ ਦਾ ਹੀ ਔਖਾ ਹੋ ਜਾਂਦਾ ਰੱਖਣ ਦਾ।
ਨਹੀਂ, ਨਵੀਂ ਨੇ ਤਾਂ ਧੋ ਕੇ ਨਾਲ ਹੀ ਉਹ ਹੋ ਜਾਣਗੇ।
ਇਹਦੇ ਨਾਲ ਦੇ ਪਿਛਲੇ ਟੁੱਟੇ ਹੋਏ ਨੇ, ਹੋਰ ਤਾਂ ਕੀ ਹੈ ਯਾਰ।
ਲਓ ਜੀ, ਟਾਈਮ ਹੈਗਾ ਸ਼ਾਮ ਦਾ। ਹੁਣ ਆਪਾਂ ਵੀਡੀਓ ਸ਼ੂਟ ਕਰਨ ਲੱਗੇ ਹੋਏ ਆ। ਵੀਰਾ ਆਇਆ ਹੋਇਆ ਉਧਰ, ਸੰਦੀਪ ਚੂਚੇ ਪੈਕ ਕਰਨ ਲੱਗੇ ਹੋਏ ਨੇ ਤੇ ਮੌਸਮ ਬਹੁਤ ਵਧੀਆ ਹੋਇਆ, ਠੰਡਾ ਠੰਡਾ। ਦਿਨੇ ਤਾਂ ਬਹੁਤ ਜ਼ਿਆਦਾ ਗਰਮੀ ਸੀ, ਅੱਜ ਬਹੁਤ ਜ਼ਿਆਦਾ ਗਰਮੀ ਸੀਗੀ। ਤੇ ਹਵਾ ਦੇਖੋ ਕਿੰਨੀ ਵਧੀਆ ਚੱਲਦੀ ਹੈ ਬਾਹਰ, ਕਿੰਨੇ ਹਿਲਦੇ ਨੇ ਨਾ ਦਰਖਤ। ਮੈਂ ਲਾਈ ਆ ਮਸ਼ੀਨ, ਮਸ਼ੀਨ ਲਾਈ ਹੋਈ ਆ। ਹੁਣ ਕੱਪੜੇ ਧੋਤੇ ਜਾਣਗੇ ਤੇ ਬਾਕੀ ਕੰਮ ਧੰਦੇ ਕਰਦੇ ਆ। ਤੇ ਕੱਲ ਇਹ ਰਿਹਾ ਹਨਾ, ਕੱਲ ਕੋਈ ਵੀਡੀਓ ਸ਼ੂਟ ਨਹੀਂ ਕਰੀ ਹੈਗੀ, ਫੀਵਰ ਹੋ ਗਿਆ ਮੈਨੂੰ ਤੇ ਇੰਨਾ ਜ਼ਿਆਦਾ ਬੁਖਾਰ, ਇੰਨਾ ਜ਼ਿਆਦਾ ਬੁਖਾਰ ਹੋਇਆ। ਅੱਜ ਕੁਛ ਠੀਕ ਹੈ ਤੇ ਇੰਨਾ ਚਿੱਤ ਖਰਾਬ ਰਿਹਾ, ਵੀਡੀਓ ਵੀਡੀਓ ਤਾਂ ਕੀ ਕੈਮਰਾ ਚੱਕਣ ਨੂੰ ਜੀ ਨਹੀਂ ਕਰਿਆ। ਹੁਣ ਅੱਜ ਮੌਸਮ ਵੀ ਬਹੁਤ ਸੋਹਣਾ ਹੋਇਆ ਪਿਆ। ਤੇ ਜਰੂਰ ਜੀ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਆ ਕਰੋ ਹਨਾ ਵੀਡੀਓ ਨੂੰ। ਤੇ ਚਲੋ ਜੀ, ਕਰਦੇ ਆ ਨੈਕਸਟ ਕੰਮ ਧੰਦੇ ਹਨਾ ਕੀ ਨੇ, ਤੇ ਨਾਲੇ ਤੁਹਾਡੇ ਨਾਲ ਸ਼ੇਅਰ ਕਰਦੇ ਆ। ਲਓ ਜੀ, ਉਧਰ ਮਸ਼ੀਨ ਨੇ ਵੀ ਹਾਰਨ ਮਾਰਤੇ ਤੇ ਇੱਕ ਰਾਉਂਡ ਹੋਰ ਲਾ ਕੇ ਆਉਣੀ ਆ। ਤੇ ਸਬਜ਼ੀ ਦੀ ਮੈਂ ਕਰ ਲਈ ਤਿਆਰੀ, ਅੱਜ ਬਣਾਉਣੇ ਨੇ ਆਲੂ ਪਕੌੜੇ। ਫਿਰ ਮੈਂ ਕੱਪੜੇ ਕੱਢੂੰ ਕਿਉਂਕਿ ਅੱਜ ਦਿਨੇ ਬੁਖਾਰ ਨੇ ਤੰਗ ਕਰਤਾ। ਤਾਂ ਹੁਣ ਇੰਨਾ ਸੋਹਣਾ ਮੌਸਮ ਹੋਇਆ ਪਿਆ ਨਾ, ਹੋਰ ਹੀ ਤਰ੍ਹਾਂ ਦੀ ਲਾਈਟਿੰਗ ਜੀ ਹੋਈ ਪਈ ਆ ਤੇ ਇੰਨਾ ਵਧੀਆ ਲੱਗਦਾ ਨਾ, ਨੈਚੁਰਲ ਜੀ ਲਾਈਟ ਹਨਾ। ਮੈਂ ਤੁਹਾਨੂੰ ਇਧਰੋਂ ਦਿਖਾਵਾਂ, ਆ ਦੇਖੋ, ਦੇਖੋ ਕਿੰਨੀ ਸੋਹਣੀ। ਜਸਨੀਤ ਅੰਦਰ ਆ ਜਾ। ਜਸਨੀਤ ਉਹ ਫਿਰਦਾ, ਹੁਣ ਆਊਗਾ, ਮਿੱਟੀ 'ਚ ਖੇਡਦਾ ਹਨਾ। ਨੈਚੁਰਲ ਜੀ ਲਾਈਟ ਦੇਖੋ ਕਿੰਨਾ ਵਧੀਆ ਵਧੀਆ ਜਿਹਾ ਹੋਇਆ ਪਿਆ। ਬਸ ਆਲੂ ਤੇ ਪਿਆਜ਼ ਜਿਹੜੇ ਨੇ ਮੈਂ ਕੱਟ ਲਏ ਹੁਣ ਲਾ ਦੂੰ ਸਬਜ਼ੀ ਨੂੰ ਤੜਕਾ। ਬਸ ਸਬਜ਼ੀ ਬਣਾਉਣੀ ਹੁੰਦੀ ਆ ਬਿਲਕੁਲ ਥੋੜੀ ਜੀ, ਬਸ ਜਿੰਨੀ ਕੁ ਖਾਣੀ ਹੋਵੇ। ਤੇ ਫਿਰ ਧੋ ਲਾ ਕੇ ਕੱਪੜੇ, ਕੱਪੜੇ ਕੱਢ ਦੂੰਗੀ। ਹੁਣ ਥੋੜਾ ਜਿਹਾ ਚਿੱਤ ਠੀਕ ਆ ਹਨਾ, ਬੁਖਾਰ ਨਾਲ ਔਖਾ ਹੋ ਜਾਂਦਾ ਨਾ, ਫਿਰ ਕਿਸੇ ਕੰਮ ਨੂੰ ਜੀ ਨਹੀਂ ਕਰਦਾ, ਕਿਸੇ ਨੂੰ ਜੀ ਨਹੀਂ ਕਰਦਾ। ਜਦ ਥੋੜਾ ਜਿਹਾ ਉਹ ਫਿਰਦਾ ਪਿੱਛੇ ਮੇਰੇ। ਤੂੰ ਕੀ ਕਰੇਗਾ? ਗਰਮੀ ਆ, ਬਾਹਰ ਖੇਡ। ਲੱਗਿਆ ਹਨਾ, ਬਹੁਤ ਜ਼ਿਆਦਾ ਮੁਸ਼ਕਲ ਲੱਗੀ ਮੈਨੂੰ ਆਹ 2-3 ਦਿਨ। ਪਤਾ ਕੀ ਹੈ, ਜਦੋਂ ਆਪਾਂ ਬਿਮਾਰ ਹੋ ਜਾਂਦੇ ਆ ਹਨਾ, ਕੁਛ ਵੀ ਆਪਣਾ ਦੁਖਣ ਸੁਖਣ ਲੱਗ ਜਾਂਦਾ ਹਨਾ, ਜਦ ਆਪਾਂ ਇਕੱਲੇ ਚੁੱਲ੍ਹੇ ਤੇ ਹੁੰਦੇ ਹਾਂ, ਆਪਾਂ ਨੂੰ ਕੋਈ ਰੈਸਟ ਵੀ ਨਹੀਂ ਮਿਲਦੀ, ਆਪਾਂ ਨੂੰ ਬਹੁਤ ਜ਼ਿਆਦਾ ਮੁਸ਼ਕਲ ਹੈ ਬਈ। ਵਾਹਿਗੁਰੂ ਹਨਾ ਸਭ ਨੂੰ ਤੰਦਰੁਸਤ ਰੱਖੇ। ਤੇ ਕੰਮ ਵਾਲਿਆਂ ਨੂੰ ਤਾਂ ਹਨਾ, ਜਿਹੜੀਆਂ ਸਿੰਗਲ ਸਿੰਗਲ ਫੈਮਲੀਜ਼ ਨੇ ਹਨਾ, ਉਹਨਾਂ ਨੂੰ ਹਲੇ ਜੁਆਇੰਟ ਫੈਮਲੀਜ਼ ਤਾਂ ਫੇਰ ਵੀ ਸੌਖਾ ਹੁੰਦਾ। ਤੇ ਬਾਕੀ ਤਾਂ ਹਨਾ ਜਿਹੜੇ ਜੁਆਇੰਟ ਫੈਮਿਲੀ 'ਚ ਰਹਿੰਦੇ ਨੇ ਉਹਨਾਂ ਨੂੰ ਪਤਾ ਹੋਊਗਾ ਹਨਾ ਵੀ ਕਿਸ ਤਰ੍ਹਾਂ ਹੁੰਦਾ, ਪਰ ਮੈਨੂੰ ਲੱਗਦਾ ਹੁੰਦਾ ਹਨਾ ਵੀ ਜਿੱਥੇ ਚੱਲ ਵੀ ਦੋ ਜਾਣੀਆਂ ਨੇ ਜਾਂ ਹਨਾ ਕੋਈ ਵੀ ਹਨਾ ਵੀ ਸੌਖਾ ਰਹਿੰਦਾ ਬੰਦਾ, ਜਦ ਕੋਈ ਆਏ ਉਹ ਹੁੰਦਾ ਹਨਾ ਰੈਸਟ ਤਾਂ ਕਰ ਲੈਂਦਾ। ਮੈਨੂੰ ਬਹੁਤ ਔਖਾ ਲੱਗਿਆ ਆਹ ਦਿਨਾਂ 'ਚ। ਇਹ 'ਚ ਮਿਰਚ ਪਾਉਣ ਵਾਲੀ ਆ, ਮਿਰਚ ਹਲਦੀ। ਦੇਖੋ ਸਾਰੇ ਕੰਮ ਜਿਹੜੇ ਵਿਗੜੇ ਪਏ ਨੇ। ਨਹੀਂ ਮੈਂ ਦਿਨੇ ਪਹਿਲਾਂ ਕੰਮ ਕਰਕੇ ਹਨਾ ਇਹੋ ਜਿਹਾ ਉਹ ਕਰਦੀ ਹੁੰਦੀ ਆ, ਪਹਿਲਾਂ ਮੈਂ ਇਹ 'ਚ ਮਿਰਚਾਂ ਕੱਢਦੀ ਹੁੰਦੀ ਆ ਆਹ ਵਾਲੇ 'ਚ, ਤੇ ਇਹਦੇ 'ਚ ਕੱਢ ਲੈਣੀ ਆ, ਇਹ 'ਚੋਂ ਫਿਰ ਉਹ 'ਚ ਪਾ ਲੈਣੀ ਆ। ਹਜੇ ਇਹਦੇ 'ਚ ਵੀ ਨਹੀਂ ਮਿਰਚ ਕੱਢੀ ਹੈਗੀ, ਹੁਣ ਮੈਂ ਇਹ 'ਚ ਕੱਢੂੰਗੀ। ਡੱਬੇ ਲਾਏ ਹੋਏ ਨੇ ਮੇਰੇ ਹਲਦੀ ਨੂੰ, ਮਿਰਚ ਨੂੰ ਤੇ ਲੂਣ ਨੂੰ। ਹੈਗੇ ਇਹ ਬਹੁਤ ਪੁਰਾਣੇ ਨੇ, ਜਦ ਦਾ ਮੇਰਾ ਵਿਆਹ ਹੋਇਆ ਜਦ ਦੇ ਡੱਬੇ 2-3 ਤਾਂ ਉਦੋਂ ਦੇ ਫਿਰਦੇ ਨੇ। ਹੁਣ ਕਿੰਨੇ ਵਾਰ ਹੋਇਆ ਵੀ ਰਸੋਈ ਦੇ ਜਿਹੜੇ ਡੱਬੇ ਕੁਝ ਚੇਂਜ ਚੂੰਜ ਕਰਾਂਗੇ, ਪਰ ਟਾਈਮ ਹੀ ਨਹੀਂ ਲੱਗਦਾ, ਕੀ ਕਰੀਏ ਫਿਰ। ਬਸ ਆਪਣਾ ਤੇਲ ਜਿਹੜਾ ਗਰਮ ਹੋ ਗਿਆ, ਪਹਿਲਾਂ ਪਾ ਦਾਂ ਤੜਕਾ, ਤੜਕਾ ਪਾ ਦਈਏ ਇਹ 'ਚ। ਜ਼ਿਆਦਾ ਹੀ ਗਰਮ ਹੋ ਗਿਆ ਸੀਗਾ ਕੁਛ, ਜ਼ਿਆਦਾ ਤੇਲ ਕੱਢ ਗਿਆ ਸੀਗਾ। ਤੇ ਹੁਣ ਮਿਰਚ ਇਹ 'ਚ ਕੱਢੂੰਗੀ ਪਹਿਲਾਂ, ਇਹ 'ਚ ਕੱਢ ਕੇ ਫੇਰ ਮੈਂ ਉਹਦੇ 'ਚ ਪਾਉਂਗੀ। ਤੇ ਇਸ ਤਰ੍ਹਾਂ ਜੀ ਜਿਹੜੇ ਕੰਮ ਨੇ ਅਸਤ ਵਿਅਸਤ ਹੋ ਜਾਂਦੇ ਨੇ ਹਨਾ, ਕੱਲਾ ਬੰਦਾ ਕੀ ਕਰੇ, ਕਿੱਧਰ ਨਾ ਕੰਮ ਕਰੀਏ ਆਪਾਂ, ਇੱਕ ਪਾਸੇ ਕਰਦੇ ਆ ਤਾਂ ਦੂਜੇ ਪਾਸੇ ਵਾਲੇ ਜਿਹੜੇ ਰਹਿ ਜਾਂਦੇ ਨੇ। ਤੇ ਆ ਮੈਂ ਇੱਧਰ ਹੀ ਭਰ ਲੈਣੀ ਆ, ਹਾਂ ਕੌਲੀ ਆ। ਤੇ ਇਸ ਤਰ੍ਹਾਂ ਦੇ ਜਿਹੜੇ ਰੂਟੀਨ ਹੈ ਕੰਮ ਨੇ। ਹੁਣ ਮੈਨੂੰ ਐ ਵੀ ਸਾਰਾ ਪੈਕਟ ਹੀ ਪਾ ਦਾਂ, ਫਿਰ ਪਤਾ ਮੁਸ਼ਕਲ ਜੀ ਹੋ ਜਾਂਦੀ ਵੀ ਇੱਥੇ ਖੁੱਲਦਾ ਫਿਰੂਗਾ, ਇਹ 'ਚ ਵੈਸੇ ਪੈ ਜਾਂਦਾ ਹੁੰਦਾ ਸਾਰਾ। ਤੇ ਆਪਾਂ ਸਾਰਾ ਇਹ 'ਚ ਪਾ ਕੇ ਰੱਖ ਲੈਨੇ ਆ। ਤੇ ਸਬਜ਼ੀ, ਬਸ ਸਬਜ਼ੀ ਮੈਂ ਬਣਾਉਣੀ ਆ ਉਨੀ ਕੀ ਜਿੰਨੀ ਕੁ ਖਾਣੀ ਆ, ਕਿਉਂਕਿ ਗਰਮੀ 'ਚ ਹੁਣ ਜ਼ਿਆਦਾ ਸਬਜ਼ੀ ਤੁਹਾਨੂੰ ਪਤਾ ਹੁਣ ਆਪਾਂ ਨਹੀਂ ਖਾ ਸਕਦੇ ਹੈਗੇ। ਵੈਸੇ ਵੀ ਮੈਨੂੰ ਐ ਹੁੰਦਾ ਵੀ ਤਾਜ਼ੀ ਹੋਈ ਬਣੇ। ਤੇ ਚਲੋ ਜੀ, ਇਹ ਕੰਮ ਹੋ ਗਿਆ ਕੰਪਲੀਟ। ਤੇ ਹਲਦੀ ਮਿਰਚ ਲੂਣ ਹਨਾ ਮੇਰੇ ਇਸ ਤਰ੍ਹਾਂ ਹੀ ਤਿੰਨ ਡੱਬੇ ਨੇ ਜਿਹੜੇ ਲਾਏ ਹੋਏ ਨੇ, ਫਿਰ ਮੈਂ ਇਹਨਾਂ 'ਚ ਸਟੋਰ ਕਰ ਲੈਂਦੀ ਹੁੰਦੀ ਆ। ਤੇ ਹੁਣ ਆਪਾਂ ਇਹ ਰੱਖ ਦਿੰਨੇ ਆ। ਇਹ ਦਿਨ ਦੇ ਕੰਮ ਸੀਗੇ, ਦਿਨੇ ਕਰਨ ਵਾਲੇ ਕੰਮ ਸੀਗੇ, ਮੇਰੇ ਬਿਮਾਰ ਹੋਣੇ ਜਿਹੜੇ ਕੰਮ ਨੇ ਹੁਣ ਕਰਨੇ ਪੈਂਦੇ ਨੇ ਇਹ। ਤੇ ਕੰਮ ਤਾਂ ਜੀ ਇਕੱਲੇ ਜਾਣੇ ਦੇ ਸਾਰਾ ਦਿਨ ਨਹੀਂ ਮੁੱਕਦੇ ਹੈਗੇ ਹਨਾ, ਜੇ ਆਪਾਂ ਕਰਨੇ ਨੇ। ਇੱਕ ਗਰਮੀ ਨੇ ਕੀ ਅੱਤ ਮਚਾਈ, ਪਹਿਲਾਂ ਜੀਰਾ ਪਾ ਦਾਂ, ਤੇ ਉਹ ਵਧੀਆ ਬਣ ਜਾਂਦੀ ਹੁੰਦੀ ਹੈ ਸਬਜ਼ੀ। ਜਿਸ ਦਿਨ ਮੈਂ ਤੁਹਾਡੇ ਨਾਲ ਗੱਲਾਂ ਕਰਦੀ ਕਰਦੀ ਸਬਜ਼ੀ ਬਣਾਵਾਂ, ਟੇਸਟੀ ਵੀ ਬਣਦੀ ਹੁੰਦੀ ਹੈ, ਕਦੇ ਨਹੀਂ ਐ ਹੋਇਆ ਵੀ ਨਾ ਟੇਸਟੀ ਬਣੀ ਹੋਵੇ। ਲੂਣ, ਮਿਰਚ ਤੇ ਹਲਦੀ ਹਨਾ, ਇਹ ਚੀਜ਼ਾਂ ਵਿੱਚ। ਹੁਣ ਜਦ ਮੇਰਾ ਬੁਖਾਰ ਉਤਰ ਜਾਂਦਾ, ਮਿਰਚ ਪਾਵਾਂ ਥੋੜੀ, ਫਿਰ ਸੰਦੀਪ ਕਹਿੰਦੇ ਨੇ ਜ਼ਿਆਦਾ ਪਾਤੀ। ਤੇ ਜਦ ਤੱਕ ਫਿਰ ਮੈਨੂੰ ਭੁੱਖ ਲੱਗਦੀ ਆ, ਭੁੱਖ ਲੱਗੀ ਆਉਂਦੀ ਆ, ਇਹ ਨਹੀਂ ਹੈਗਾ ਵੀ ਨਾ ਭੁੱਖ ਲੱਗੇ। ਹੁਣ ਮੈਂ ਸਵੇਰ ਦਾ ਅੱਜ ਕੁਛ ਨਹੀਂ ਖਾਧਾ ਹੈਗਾ, ਤਰਬੂਜ ਖਾਧਾ ਸੀਗਾ ਇੱਕ ਵਾਰ, ਤੇ ਇੰਨੀ ਕੁ ਪਾ ਲੈਂਦੇ ਆ। ਇੱਕ ਵਾਰ ਤਰਬੂਜ ਖਾਧਾ ਸੀ ਤੇ ਹੁਣ ਮੈਨੂੰ ਭੁੱਖ ਲੱਗੀ ਆ। ਮੈਨੂੰ ਐ ਆ ਵੀ ਮੈਂ ਰੋਟੀ ਰੋਟੀ ਹੋਰ, ਕਿਉਂਕਿ ਰੋਟੀ ਤੋਂ ਬਿਨਾਂ ਹੋਰ ਤਾਂ ਕੋਈ ਚੀਜ਼ ਨਹੀਂ ਚੰਗੀ ਲੱਗਦੀ ਤੇ ਰੋਟੀ ਹੀ ਚੰਗੀ ਲੱਗਦੀ ਆ। ਤੇ ਲਓ ਜੀ, ਹੁਣ ਇਹਨੂੰ ਲੱਗ ਜਾਊਗਾ ਸੇਕ। ਪਕੌੜਿਆਂ 'ਚ ਮੈਂ ਥੋੜਾ ਜਿਹਾ ਪਾਣੀ ਪਾਤਾ ਤੇ ਆ ਹੈਗੇ ਨੇ ਆਪਣੇ ਮਸਾਲੇ ਜਿਹੜੇ ਇਹਦੇ 'ਚ ਪਾਉਣੇ ਨੇ। ਹਲਕਾ ਜਿਹਾ ਪਾਣੀ ਪਾ ਦਿੰਦੀ ਆ। ਆ ਜਿਹੜਾ ਮਸਾਲਾ ਉਹ ਕਰਿਆ ਸੀ, ਇਹੀ ਹਲਕਾ ਜਿਹਾ ਪਾਣੀ ਆਪਾਂ ਇਹਦੇ 'ਚ ਪਾ ਦਿੰਦੇ ਆ। ਤੇ ਜਦੋਂ ਮਸਾਲੇ ਨੂੰ ਪੱਕੀ ਚੰਗੀ ਤਰ੍ਹਾਂ ਸੇਕ ਲੱਗ ਗਿਆ, ਬਸ ਆਲੂ ਲੈਣੇ ਪਕੌੜੇ ਤੇ ਇੱਕ ਹੈਗਾ ਮਸਾਲਾ, ਇਹ ਬਣਾਉਣੀ ਆਪਾਂ ਆਲੂ ਪਕੌੜਿਆਂ ਦੀ ਸਬਜ਼ੀ। ਆ ਵੀ ਧੋ ਕੇ ਰੱਖਣਾ, ਜਿਹੜੇ ਕੰਮ ਨਾਲ ਦੀ ਨਾਲ ਕੰਪਲੀਟ ਹੋਈ ਜਾਣ ਨਾ, ਵਧੀਆ ਨੇ। ਅੱਜ ਤਾਂ ਥੋੜਾ ਜਿਹਾ ਐ ਵੀ ਹੈ ਵੀ ਹੁਣ ਤਾਂ ਮਨ ਜਿਹਾ ਠੀਕ ਹੈ ਵੀ ਥੋੜਾ ਜਿਹਾ ਗੇੜਾ ਵੀ ਦੇ ਆਈਏ, ਪਰ ਨਹੀਂ ਜਾਇਆ ਜਾਣਾ ਕਿਉਂਕਿ ਮੇਰੇ ਕੱਪੜੇ ਮਸ਼ੀਨ 'ਚ ਪਏ ਨੇ, ਕੱਪੜੇ ਪਏ ਨੇ ਮਸ਼ੀਨ 'ਚ। ਅੱਜ ਸਵੇਰੇ ਬੁਖਾਰ ਕਰਕੇ ਧੋਤੇ ਨਹੀਂ ਗਏ ਹੈਗੇ, ਸਵੇਰ ਦਾ ਜਿਹੜਾ ਸ਼ਡਿਊਲ ਰਹਿ ਗਿਆ। ਉਸ ਤੋਂ ਬਾਅਦ ਧੁੱਪ ਬਹੁਤ ਜ਼ਿਆਦਾ ਹੋ ਜਾਂਦੀ ਆ ਹਨਾ, ਬਹੁਤ ਜ਼ਿਆਦਾ ਧੁੱਪ ਹੋ ਜਾਂਦੀ ਆ। ਤੇ ਆ ਜਾ ਆ ਜਾ, ਪਾਣੀ ਲੈਣਾ। ਰਵਨੀਤ ਦੇਖ ਕੇ ਨਾ ਭੱਜ ਗਈ। ਬਹੁਤ ਜ਼ਿਆਦਾ ਗਰਮੀ ਲੱਗਦੀ ਹੈ ਰਸੋਈ 'ਚ ਹਨਾ। ਬਾਹਰ ਤਾਂ ਹੈਗਾ ਮੌਸਮ ਬਹੁਤ ਸੋਹਣਾ ਹੋਇਆ ਪਿਆ। ਤੇ ਬਾਕੀ ਇਹਦਾ ਵਾਹਿਗੁਰੂ ਸੁੱਖ ਰੱਖੇ ਹਨਾ। ਹੁਣ ਦੀ ਖਬਰ ਜਿਹੜੀ ਚੱਲਦੀ ਆ ਹਨਾ, ਸਾਰਿਆਂ ਨੂੰ ਪਤਾ ਹੀ ਆ ਹਨਾ ਵੀ ਉਹ ਇੱਕ ਤਾਂ ਜਾਨ ਮਹਲ ਜਿਹੜਾ ਹੈਗੇ ਸੀਗੇ ਆਪਣੇ ਯੂਟਿਊਬਰ ਵੱਡੇ ਹਨਾ, ਉਹ ਅਰੈਸਟ ਕਰੇ ਹੋਏ ਨੇ। ਤੇ ਇੱਕ ਕਮਲ ਕੌਰ, ਉਹ ਉਹਦਾ ਕੀ ਨਾਮ ਹੈ ਕਹਿੰਦੇ ਕੰਚਨ, ਕੰਚਨ ਹੈ, ਪਤਾ ਨਹੀਂ ਮੇਰੇ ਹੁਣ ਮਾਈਂਡ 'ਚ ਨਹੀਂ ਹੈਗਾ, ਪਤਾ ਨਹੀਂ ਕਿਹੜੀ ਤਿਵਾਰੀ ਹਨਾ। ਤੇ ਉਹ ਹਨਾ ਉਹ ਕਰਤੀ ਵੀ ਕੱਲ ਪਰਸੋਂ ਦੀ ਗੱਲ ਹੈ ਹਨਾ, ਤੇ ਕਿ ਮਾਰ ਕੇ ਵੀ ਗੱਡੀ ਦੇ ਵਿੱਚ ਪਤਾ ਨਹੀਂ ਬਠਿੰਡੇ ਤੋਂ ਮਿਲੀ ਹੈ। ਦੇਖੋ ਕਿੰਨੇ ਕੀ ਕੁਛ ਹੋਈ ਜਾਂਦਾ ਹਨਾ ਦੁਨੀਆ ਤੇ। ਤੇ ਹੁਣ ਸੋਸ਼ਲ ਮੀਡੀਆ ਕਰਕੇ ਆਪਾਂ ਨੂੰ ਜਦੀ ਵੀ ਹਰ ਇੱਕ ਖਬਰ ਹਨਾ, ਅੱਗੇ ਨਿਊਜ਼ ਪੇਪਰ ਆਉਂਦੇ ਹੁੰਦੇ, ਉਹਨਾਂ 'ਚ ਪਤਾ ਲੱਗਦਾ। ਤੇ ਹੁਣ ਮਤਲਬ ਜਿਹੜਾ ਵੀ ਕੋਈ ਉਹ ਹੁੰਦਾ, ਚਲੋ ਵਾਹਿਗੁਰੂ ਆਪਾਂ ਤਾਂ ਕਹਿੰਦੇ ਭਾਈ ਸੁੱਖ ਰੱਖੇ, ਸਾਰਿਆਂ ਦੇ ਬੱਚਿਆਂ ਨੂੰ ਸੁਮੱਤ ਬਖਸ਼ੇ ਹਨਾ। ਤੇ ਪਤਾ ਨਹੀਂ ਕਿਹਦਾ ਦੋਸ਼ ਹੁੰਦਾ, ਕੀ ਰੀਜਨ ਹੁੰਦਾ, ਕਿਸੇ ਨਾਲ ਕੀ ਬੀਤਦੀ ਹੈ, ਕੀ ਅਗਲੇ ਦੇ ਹਾਲਾਤ ਹੁੰਦੇ ਨੇ ਹਨਾ, ਆਪਾਂ ਨੂੰ ਨਹੀਂ ਪਤਾ ਹਨਾ। ਹਰ ਕੋਈ ਆਪਦੇ ਆਪ ਨੂੰ ਸਹੀ ਕਹਿੰਦਾ ਹਨਾ, ਸਹੀ ਸਮਝਦਾ ਵੀ ਮੈਂ ਜੋ ਵੀ ਕਰਦਾ ਸਹੀ ਕਰਦਾ, ਪਰ ਆਪਾਂ ਤਾਂ ਕਹਿੰਦੇ ਆ ਵਾਹਿਗੁਰੂ ਸਭ ਨੂੰ ਸੁਮੱਤ ਬਖਸ਼ੇ। ਦੇਖੋ ਜ਼ਿੰਦਗੀ ਬਹੁਤ ਸੋਹਣੀ ਆ ਤੇ ਬਹੁਤ ਸੋਹਣੀ ਆ ਹਨਾ, ਵੀ ਕਿਸੇ ਦੇ ਬੱਚੇ ਦੀ ਜਿਹੜੀ ਜ਼ਿੰਦਗੀ ਹੈ ਇਸ ਤਰ੍ਹਾਂ ਖਰਾਬ ਨਾ ਹੋਵੇ। ਤੇ ਸਾਰੇ। ਦੇਖੋ ਜਿਹਦੇ ਜਿਹਦੇ ਤੇ ਬੀਤਦੀ ਆ ਹਨਾ, ਜਾਂ ਕੀ ਹਾਲਾਤ ਹੁੰਦੇ ਨੇ, ਆਪਾਂ ਨੂੰ ਤਾਂ ਇਹ ਗੱਲਾਂ ਦਾ ਕੋਈ ਉਹ ਨਹੀਂ ਵੀ, ਪਰ ਇਹੋ ਜਿਹੀਆਂ ਗੱਲਾਂ ਸੁਣ ਕੇ ਐਂ ਜਿਹਾ ਲੱਗਣ ਲੱਗ ਜਾਂਦਾ ਵੀ ਕੀ ਆ ਹਨਾ ਦੁਨੀਆ ਤੇ ਕੀ ਹੋਈ ਜਾਂਦਾ। ਤੇ ਹੈ ਨੀ ਜੀ, ਹਾਲਾਤ ਬਹੁਤ ਖਰਾਬ ਨੇ। ਆਪਾਂ ਥੋੜੀ ਜਿਹੀ ਮੇਥੀ ਪਾ ਦਿੰਦੇ ਹਾਂ ਇਹ 'ਚ, ਮੇਥੀ ਨਾਲ ਟੇਸਟੀ ਬਣਦੇ ਨੇ ਆਲੂ ਪਕੌੜੇ। ਥੋੜੀ ਜਿਹੀ ਮੇਥੀ ਪਾ ਕੇ ਚਲੋ, ਤੇ ਹੁਣ ਇਹ ਆਲੂ ਪਕੌੜੇ ਚ ਪਾ ਕੇ ਇੱਕ ਦੋ ਸੀਟੀਆਂ ਲੱਗਣਗੀਆਂ। ਮਸਾਲਾ ਰਹਿ ਗਿਆ ਸੀ ਪਾਉਣ ਵਾਲਾ, ਹੁਣ ਪਾ ਦਿੰਨੀ ਆ, ਭੁੱਲ ਗਈ ਪਹਿਲਾਂ। ਤੇ ਇੱਕ ਦੋ ਸੀਟੀਆਂ ਲੱਗਣਗੀਆਂ ਤੇ ਆਲੂ ਪਕੌੜੇ ਹੋ ਜਾਣਗੇ ਰੈਡੀ। ਫਿਰ ਬਣਾਵਾਂਗੇ ਰੋਟੀ। ਚੱਕੋ ਜੀ, ਆਲੂ ਪਕੌੜੇ ਦੀ ਸਬਜ਼ੀ ਆਪਾਂ ਰੱਖਤੀ। ਤੇ ਹੁਣ ਇੱਕ ਦੋ ਸੀਟੀਆਂ ਲੱਗ ਜਾਣਗੀਆਂ ਬਸ। ਆ ਭਾਂਡੇ ਮੈਂ ਧੋ ਦੂੰ। ਮੈਨੂੰ ਇਹ ਹੁੰਦਾ ਵੀ ਜਿਹੜਾ ਨਾਲ ਦੀ ਨਾਲ ਜਿਹੜਾ ਕੰਮ ਆ ਸਮੇਟਿਆ ਜਾਵੇ, ਉਧਰੋਂ ਕੱਪੜੇ ਕੁੱਪੜੇ ਕੱਢ ਦੂੰ ਹਨਾ। ਫਿਰ ਜਿਹੜਾ ਉਹ ਆ ਮੌਸਮ ਦੇਖਦੇ ਆ, ਹੁਣ ਬਾਹਰ ਚੱਲਦੇ ਆ ਇੱਕ ਵਾਰ। ਦੇਖੋ ਜੀ ਕਿੰਨਾ ਪਿਆਰਾ ਪਿਆਰਾ ਹੋਇਆ ਪਿਆ ਨਾ, ਉਧਰ ਬੱਦਲ ਜਾ ਨਾ ਲਸਕਦਾ ਤੇ ਰੈੱਡ ਰੈੱਡ ਹੋਆ। ਮੈਂ ਕੈਮਰੇ 'ਚ ਤੁਹਾਨੂੰ ਦਿਖਾਉਣੀ ਹੈ ਬੈਕ ਕੈਮਰੇ ਨਾਲ। ਆ ਦੇਖੋ ਕੈਮਰੇ 'ਚ ਥੋੜਾ ਜਿਹਾ ਘੱਟ ਦਿਸਦਾ, ਆ ਦੇਖੋ ਰੈੱਡ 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 ਹੁਣ ਆਉਂਦੀ ਆ ਉਧਰੋਂ। ਤੇ ਇਸ ਤਰ੍ਹਾਂ ਦਾ ਮੌਸਮ ਆ। ਜਸਨੀਤ ਤੇ ਜਸਨੀਤ ਦੇ ਪਾਪਾ ਉਹ ਫਿਰਦੇ ਨੇ, ਉਹਦੇ ਪਾਪਾ ਫੋਨ ਤੇ ਕੁਛ ਕਰਦੇ ਨੇ, ਜਸਨੀਤ ਖੇਡਦਾ। ਜਸਨੀਤ ਨੂੰ ਟੱਬ 'ਚ ਪਾਣੀ ਪਾ ਦਿੰਦੇ, ਨਹਾ ਲੈਂਦਾ। ਉਹ 'ਚ ਨਾ ਪਾਇਓ, ਵੱਡੇ 'ਚ ਪਾ ਦਿਓ। ਤਾਂ ਮੈਂ ਕੱਪੜੇ ਕੱਢਣੇ ਨੇ ਹਜੇ ਪਲਾਸਟਿਕ ਦੇ 'ਚ ਤਾਂ। ਜਸਨੀਤ ਕਿੱਧਰ ਭੱਜ ਲਿਆ? ਟੱਬ ਚੱਕਣ ਭੱਜ ਲਿਆ, ਦੇਖ ਲਓ ਇੰਨਾ ਪਤਾ। ਤੂੰ ਅੱਜ ਵੱਡੇ ਟੱਬ 'ਚ ਨਹਾ ਲਈ, ਵੱਡੇ 'ਚ ਨਹਾ ਲਈ ਪੁੱਤ। ਤੇ ਚਲੋ ਠੀਕ ਆ ਜੀ ਹਨਾ, ਵੀਡੀਓ ਨੂੰ ਜਰੂਰ ਪਿਆਰ ਦਿਓ, ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ ਹਨਾ। ਵਾਹਿਗੁਰੂ ਸੁੱਖ ਰੱਖੇ ਜੀ। ਆਪਾਂ ਆਪਣੀ ਕੰਮਾਂ ਧੰਦੇ ਦੀ ਵੀਡੀਓ ਨਾਲ ਹਨਾ ਤੁਹਾਨੂੰ ਮਿਲਿਆ ਕਰਾਂਗੇ ਹੁਣ, ਤੇ ਡੇਲੀ ਦੇ ਜਿਹੜੇ ਕੰਮ ਧੰਦੇ ਤੇ ਬਲੌਗ ਨੇ ਉਹ ਅਪਲੋਡ ਕਰਿਆ ਕਰਾਂਗੇ। ਤੇ ਥੋੜੀ ਜਿਹੀ ਸਿਹਤ ਕਰਕੇ ਹੋ ਗਿਆ, ਤੇ ਜਰੂਰ ਹਨਾ ਪਿਆਰ ਦਿਆ ਕਰੋ, ਲਾਈਕ ਸ਼ੇਅਰ ਕਮੈਂਟ ਜਰੂਰ ਕਰਿਆ ਕਰੋ। ਤੇ ਉਹ ਬੈਠੇ ਨੇ ਸਾਡੇ ਬੱਚੇ। ਜਸਨੀਤ ਹੁਣ ਇੰਨਾ ਬੋਲਣ ਲੱਗ ਗਈ, ਇੰਨਾ ਜ਼ਿਆਦਾ ਜੀ ਲਵਾਉਂਦੀ ਆ। ਤੇ ਚਲੋ ਠੀਕ ਆ ਜੀ, ਬਾਏ ਬਾਏ, ਟੇਕ ਕੇਅਰ, ਵਾਹਿਗੁਰੂ ਸੁੱਖ ਰੱਖੇ। ਕੱਲ ਨੂੰ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ। ਹਾਂਜੀ ਹਾਂ, ਮੀਂਹ ਆਊਗਾ, ਉਧਰ ਪੈ ਗਿਆ ਮਾਨਸਾ ਕਨੀ, ਭੈਣ ਦਾ ਫੋਨ ਆਇਆ ਸੀਗਾ ਤੇ ਮਾਖੇ ਵਾਲੇ ਉਹ ਕਹਿੰਦੇ ਵੀ ਇੱਧਰ ਮੀਂਹ ਪੈ ਗਿਆ, ਆਪਣੇ ਵੀ ਪਊਗਾ। ਚਲੋ ਠੀਕ ਆ ਜੀ। ਹਾਂ ਹਾਂ, ਨਹਾਉਣ ਆਏ ਨੇ, ਮੈਂ ਕੱਪੜੇ ਕੱਢਣੇ ਨੇ।